ਇੱਕ ਵਾਰੀ ਇੱਕ ਤਲਾਅ ਦੇ ਵਿੱਚ ਨਾ ਦੋ ਹੰਸ ਰਹਿੰਦੇ ਸੀ। ਤਲਾਅ ਦਾ ਪਾਣੀ ਸੁੱਕਦਾ ਸੁੱਕਦਾ ਸੁੱਕ ਗਿਆ, ਤਾਂ ਉਹ ਦੋਨੇ ਜਣੇ ਕਹਿੰਦੇ ਵੀ ਆਪਾਂ ਕਿਤੇ ਦੂਰ ਜਗ੍ਹਾ 'ਤੇ ਚਲੇ ਜਾਈਏ। ਉਹ ਅਜੇ ਵਿਉਂਤ ਬਣਾਈ ਜਾਂਦੇ ਸੀ, ਉੱਥੇ ਇੱਕ ਕੱਛੂ ਕੁੰਮਾ ਆ ਗਿਆ। ਉਹ ਕਹਿੰਦਾ, ਮੈਂ ਵੀ ਤੇਰੇ ਨਾਲ ਹੀ ਜਾਊਂਗਾ। ਉਹ ਆਂਹਦਾ, ਜਾ ਤੂੰ ਉੱਡ ਤਾਂ ਨਹੀਂ ਸਕਦਾ, ਵੀ ਤੂੰ ਸਾਡੇ ਨਾਲ ਕਿਵੇਂ ਜਾਵੇਂਗਾ? ਉਹ ਆਂਹਦਾ, ਨਹੀਂ ਯਾਰ, ਮੈਨੂੰ ਨਹੀਂ ਪਤਾ, ਜਿਵੇਂ ਮਰਜ਼ੀ ਲੈ ਕੇ ਜਾਓ। ਉਹ ਕਹਿੰਦਾ, ਚੱਲ ਠੀਕ ਹੈ। ਵੀ ਉਹਨਾਂ ਨੇ ਇੱਕ ਡੰਡਾ ਲੈ ਲਿਆ, ਉਹਦੇ ਵਿੱਚ ਉਹਦਾ ਵੀ ਮੂੰਹ ਪਵਾ ਲਿਆ ਅਤੇ ਆਪਦੇ ਮੂੰਹ ਨਾਲ। ਉਹ ਆਂਹਦੇ, ਅਸੀਂ ਉੱਡਾਂਗੇ, ਤੂੰ ਮੂੰਹ ਨਾ ਛੱਡੀਂ ਆਪਦਾ। ਉਹ ਆਂਹਦੇ, ਠੀਕ ਹੈ। ਉਹ ਜਦੋਂ ਉੱਡਣ ਲੱਗੇ ਨਾ, ਤੇ ਲੋਕਾਂ ਦਾ ਤੁਹਾਨੂੰ ਪਤਾ ਹੀ ਹੈ, ਉਹ ਕਹਿੰਦੇ, ਹੰਸ ਤਾਂ ਚੱਲ ਆਪਾਂ ਉੱਡਦੇ ਵੇਖੇ, ਕਦੇ ਆਹ ਕੱਛੂ ਕੁੰਮਾ ਨਹੀਂ ਉੱਡਦਾ ਵੇਖਿਆ ਸੀ। ਉਹ ਰੌਲਾ ਪਾਉਣਾ ਸ਼ੁਰੂ ਕਰਤਾ ਉਹਨਾਂ ਨੇ। ਜਿਉਂ ਰੌਲਾ ਪਾਇਆ ਸ਼ੁਰੂ ਕਰਤਾ ਤੇ ਉਹਦਾ ਮੂੰਹ ਉਹਦੇ ਨਾਲੋਂ ਛੁੱਟ ਗਿਆ। ਛੁੱਟ ਗਿਆ ਤੇ ਉਹ ਥੱਲੇ ਡਿੱਗ ਪਿਆ। ਡਿੱਗ ਪਿਆ। ਤੇ ਜਦੋਂ ਵੀ ਅਸੀਂ ਜ਼ਿੰਦਗੀ ਦੇ ਵਿੱਚ ਉਡਾਰੀ ਮਾਰਦੇ ਹਾਂ ਨਾ, ਤਾਂ ਲੋਕ ਤਾਂ ਉਹਨੂੰ ਵੇਖ ਕੇ ਮੱਚਦੇ ਵੀ ਹੁੰਦੇ, ਸੜਦੇ ਵੀ ਹੁੰਦੇ ਆ ਤੇ ਹੱਸਦੇ ਵੀ ਹੁੰਦੇ ਆ। ਤੇ ਉਹਨਾਂ ਤੋਂ ਬਿਹਤਰ ਇਹ ਹੀ ਹੁੰਦਾ ਕਿ ਇਹਨਾਂ ਦਾ ਜਵਾਬ ਆਪਾਂ ਨਾ ਹੀ ਦੇਈਏ ਤੇ ਆਪਾਂ ਆਪਦੀ ਚਾਲ ਚੱਲਦੇ ਜਾਈਏ ਤੇ ਆਪਾਂ ਆਪਦੀ ਉਸ ਉਡਾਰੀ 'ਤੇ ਆਪਾਂ ਉੱਪਰ ਉੱਡ ਸਕਦੇ ਹਾਂ। ਇਸ ਲਈ ਕਿਸੇ ਕੰਨੀ ਧਿਆਨ ਨਾ ਦਿਆ ਕਰੋ ਤੇ ਆਪਣੀ ਮੰਜ਼ਿਲ ਤੋਂ ਪਿਛਾਂਹ ਨਾ ਹਟਿਆ ਕਰੋ।